ਦਾਸ ਬੇਅੰਤ ਸਿੰਘ ਭਰਾ ਸ਼ਹੀਦ ਜਨਰਲ ਸ਼ਬੇਗ ਸਿੰਘ ਸਾਰੇ ਚੈਨਲਾਂ ਨੂੰ, ਸਾਰੀ ਸੰਗਤ ਨੂੰ ਛੇ ਜੂਨ ਆਉਣ ਵਾਲਾ, ਉਹਦੇ ਵਿੱਚ ਦਾਸ ਬੇਨਤੀ ਕਰਦਾ ਕਿ ਮੈਂ ਪਰਸੋਂ ਦਮਦਮੀ ਟਕਸਾਲ ਦੇ ਮੁਖੀ ਧੁੰਮਾ ਸਾਹਿਬ ਦੀ ਜੋ ਮੈਂ ਇੰਟਰਵਿਊ ਵੇਖੀ ਹੈ, ਜਿਨ੍ਹਾਂ ਨੂੰ ਉਹਨੇ ਚੈਲੰਜ ਕੀਤਾ ਹੈ ਸ੍ਰੀ ਅਕਾਲ ਤਖਤ ਸਾਹਿਬ ਨੂੰ, ਬੜਾ ਮੰਦਭਾਗਾ ਤੇ ਬੜਾ ਦਿਲ ਨੂੰ ਦੁੱਖ ਹੋਇਆ, ਕਿਉਂਕਿ ਇਹ ਸਿਰਫ ਜਦੋਂ ਇਤਿਹਾਸਕ ਦਿਨ ਆਉਂਦਾ, ਇਹ ਫੈਸਲੇ ਉਦੋਂ ਹੀ ਲਏ ਜਾ ਸਕਦੇ ਨੇ। ਇਹ ਜੋ ਕੁਝ ਹੋ ਰਿਹਾ ਹੈ, ਸਰਕਾਰ ਦੇ ਕਹਿਣ ਮੁਤਾਬਕ ਹੋ ਰਿਹਾ ਹੈ। ਇਹ ਗੱਲਾਂ ਗਲਤ ਨੇ। ਇਹ ਸਰਕਾਰ ਨੂੰ, ਮਤਲਬ ਕਿ ਇਹੋ ਜਿਹੇ ਸਰਕਾਰੀ ਬੰਦਿਆਂ ਨੂੰ ਇਹੋ ਜਿਹੇ ਬਿਆਨ ਨਹੀਂ ਵਕਤ ਤੇ ਦੇਣੇ ਚਾਹੀਦੇ। ਕਿਉਂ ਇਹ ਤੇ ਜਿਹੜੇ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਬਾਕੀ ਉਹਨਾਂ ਦੇ ਸਾਥੀ, ਸਿਰਫ ਤੇ ਸਿਰਫ ਪੰਜਾਬ ਦੇ ਹੱਕਾਂ ਦੀ ਮੰਗਾਂ ਵਾਸਤੇ ਤੇ ਗੁਰਧਾਮਾਂ ਦੀ ਰੱਖਿਆ ਵਾਸਤੇ ਉਹਨਾਂ ਸ਼ਹੀਦੀਆਂ ਪ੍ਰਾਪਤ ਕੀਤੀਆਂ। ਉਹਨਾਂ ਦੀ ਸ਼ਹੀਦੀਆਂ ਨੂੰ ਨਾ ਰੋਲਿਆ ਜਾਵੇ, ਉਹਨਾਂ ਸ਼ਹੀਦਾਂ ਦਾ ਇੱਜ਼ਤ ਮਾਨ ਸਨਮਾਨ ਕੀਤਾ ਜਾਵੇ। ਜਿਹੜੇ ਉਹਨਾਂ ਨੇ ਬਿਆਨ ਦਿੱਤਾ ਜੀ, ਉੱਥੇ ਉਹਨਾਂ ਨੂੰ ਆਪਣਾ ਹੁਕਮਨਾਮਾ ਨਹੀਂ ਪੜ੍ਹਨ ਦੇਣਾ ਜਾਂ ਜੋ ਵੀ ਆ, ਉਹਦੇ ਮਰੀ ਸਰੋਪਾ ਨਹੀਂ ਦਿੱਤੇ ਜਾਣੇ। ਇਹ ਕੋਈ ਤਰੀਕਾ ਨਹੀਂਗਾ। ਇਹ ਤੁਹਾਡੇ ਇਹ, ਇਹ ਸੁਪਰੀਮ ਆ, ਸੁਪਰੀਮ ਕੋਰਟ ਹੈ, ਇਹ ਕੋਈ ਲੋਅਰ ਕੋਰਟ ਦੇ ਫੈਸਲੇ ਨਹੀਂ ਗੇ। ਇਸ ਇਹ ਘਰ ਬਹਿ ਕੇ ਫੈਸਲੇ ਹੋ ਜਾਂਦੇ ਨੇ, ਪਰਿਵਾਰ 'ਚ ਬਹਿ ਫੈ- ਫੈਸਲੇ ਹੋ ਜਾਂਦੇ ਨੇ। ਇਹ ਜਿਹੜਾ ਕੰਮ ਇਹਨਾਂ ਇਹ ਆਰੰਭਿਆ, ਇਹ ਬਿਲਕੁਲ ਗਲਤ ਹੈ। ਇਹ ਜੇ ਚੈਲੰਜ ਕਰਦਾ ਤੇ ਮੈਂ ਵੀ ਇਸ ਸਾਰੇ ਫਿਰ ਚੈਲੰਜ ਕਰਾਂਗੇ। ਅਸੀਂ ਆਪਣੇ ਜਿਹੜੇ ਹੈਗੇ ਨੇ ਧਰਮੀ ਫੌਜੀ, ਉਹਨਾਂ ਨੂੰ ਵੀ ਅਸੀਂ ਆਖਾਂਗੇ, ਬੇਨਤੀ ਕਰਾਂਗੇ, ਆਓ, ਇਹ ਬੰਦੇ ਨੇ ਚੈਲੰਜ ਕੀਤਾ ਹੈ। ਅੱਵਲ ਤੇ ਅਸੀਂ ਬੇਨਤੀ ਕਰਦੇ ਹਾਂ, ਇਹੋ ਤੱਕ ਇੱਥੇ ਨੌਬਤ ਨਹੀਂ ਪਹੁੰਚਣੀ ਚਾਹੀਦੀ। ਜੇ ਕਰਨਗੇ ਚੈਲੰਜ, ਫਿਰ ਅਸੀਂ ਵੀ ਚੈਲੰਜ ਕਬੂਲ ਕਰਾਂਗੇ ਤੇ ਸ਼ਹੀਦਾਂ ਪਰਿਵਾਰਾਂ ਨੂੰ ਵੀ ਕਹਾਂਗੇ ਵੀ ਆ ਜਾਓ। ਜੇ ਇਸ ਪਾਸੇ ਢਾਹ ਲਾਉਂਦਾ ਹੈ ਸ੍ਰੀ ਅਕਾਲ ਤਖਤ ਸਾਹਿਬ ਨੂੰ ਇਹੋ ਜਿਹੀਆਂ ਗੱਲਾਂ ਕਰਕੇ, ਤੇ ਜੇ ਫਿਰ ਇਹਨਾਂ ਵੇਖੋ ਸਿੱਖ ਮਰਿਆਦਾ ਦੀ ਗੱਲ ਕਰਦੇ ਨੇ, ਆਂਹਦੇ ਇਹ ਮਰਿਆਦਾ ਅਨੁਸਾਰ ਨਹੀਂ ਬਣਾਏ ਗਏ ਅਕਾਲ ਤਖਤ ਦੇ ਜਥੇਦਾਰ। ਤੁਸੀਂ ਇਹ ਪਹਿਲਾਂ ਮੈਨੂੰ ਇਹ ਦੱਸੋ, ਤੁਸੀਂ ਕਿਹੜੀ ਮਰਿਆਦਾ ਨਾਲ ਬਣੇ ਜੇ? ਕਿਹੜੀ ਮਰਿਆਦਾ ਨੇ ਤੁਹਾਨੂੰ ਇਹ ਬਣਾਇਆ? ਦਮਦਮੀ ਟਕਸਾਲ ਦਾ ਮੈਨੂੰ ਮੁਖੀ ਬਣਾਇਆ ਗਿਆ, ਮੁਖੀ ਬਣਾਇਆ ਗਿਆ ਗਿਆਨੀ ਰਾਮ ਸਿੰਘ ਜੀ ਨੂੰ ਬਣਾਇਆ ਗਿਆ, ਬਾਬਾ ਠਾ ਬਾਬਾ ਠਾਕੁਰ ਸਿੰਘ ਜੀ ਨੇ ਬਣਾਇਆ ਸੀ। ਤੁਸੀਂ ਤੇ ਸਰਕਾਰ ਨੇ ਐਸ ਕਿਹੜਾ ਬੰਦਾ ਮੈਨੂੰ ਦੱਸੋ ਜਿਹੜਾ ਦਮਦਮੀ ਟਕਸਾਲ ਦਾ, ਬਾਬਾ ਦੀਪ ਸਿੰਘ ਦੀ ਟਕਸਾਲ ਦਾ ਮੁਖੀ ਹੋਵੇ ਤੇ ਚੀਫ ਮਿਨਿਸਟਰ ਦੇ ਬਣਾਏ ਦੇ ਪੈਰਾਂ 'ਚ ਬੈਠਾ ਹੋਵੇ ਤੇ ਤਿਲਕ ਲਾਵੇ। ਇਹ ਗੱਲਾਂ ਕੋਈ ਕਹਿਣ ਵਾਲੀਆਂ ਤੇ ਕਰਨ ਵਾਲੀਆਂ, ਕੋਈ ਇਹ ਸ਼ੋਭਾ ਦਿੰਦੀਆਂ? ਔਰ ਫਿਰ ਤੁਸੀਂ ਫਿਰ ਸਿੱਖੀ ਦੀ ਗੱਲ ਕਰੋ ਤੇ ਚ- ਅਕਾਲ ਤਖਤ ਸਾਹਿਬ ਨੂੰ ਚੈਲੰਜ ਕਰੋ। ਅਸੀਂ ਅਜੇ ਵੀ ਬੇਨਤੀ ਕਰਦੇ ਹਾਂ, ਇਹੋ ਜਿਹੇ ਚੈਲੰਜ ਜਿਹੜੇ ਆ ਨਹੀਂ ਕਰਨੇ ਚਾਹੀਦੇ। ਇਹ ਦਿਨ ਜਿਹੜਾ ਹੈ ਛੇ ਜੂਨ ਦਾ, ਇਹਨਾਂ ਨੂੰ ਲੰਘ ਜਾਣ ਦਿੰਦੇ, ਹੋਰ ਗੱਲਾਂ ਬਾਅਦ ਚ ਕਰਨ ਵਾਲੀਆਂ, ਤਬਦੀਲੀਆਂ ਆਉਂਦੀ ਰਹਿੰਦੀਆਂ, ਸਭ ਕੁਝ ਫੈਸਲੇ ਹੁੰਦੇ ਰਹਿੰਦੇ ਨੇ। ਇਹ।